ਲੋਕਾਂ ਨਾਲ ਠੱਗੀ ਮਾਰਨ ਵਾਲੀ ਔਰਤ ਨੂੰ ਕੋਲਕਾਤਾ 에ਰਪੋਰਟ ਤੋਂ ਕੀਤਾ ਗ੍ਰਿਫਤਾਰ ਔਰਤ ਮੋਗੇ ਦੀ ਰਹਿਣ ਵਾਲੀ ਹੈ ਹੋਰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ ਸੁਣਾਉਂਦੇ ਹਾਂ ਤੁਹਾਨੂੰ ਇਹਦੇ ਖਿਲਾਫ ਨਾ ਹੀ ਗਰਜਨ ਸਿੰਘ ਦੇ ਬਿਆਨ ਤੇ ਐਫਆਈਆਰ ਦਰਜ ਕੀਤੀ ਹੈ 420 120 ਬੀ ਦੀ ਠੀਕ ਹੈ ਇਹਨਾਂ ਨੇ ਕਾਫੀ 10 12 ਲੋਕਾਂ ਦੀ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਚ ਉਹਨਾਂ ਨੇ ਇਹਨਾਂ ਨੇ ਬਾਹਰ ਭੇਜ ਹੁੰਦਾ ਚਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਠੀਕ ਹੈ ਇਹਦਾ ਅਸੀਂ ਐਲਓਸੀ ਜਾਰੀ ਕਰਾਇਆ ਸੀ ਇਹਦੇ ਵਿੱਚ ਦੋ ਦੋਸ਼ੀਆਂ ਦਾ ਇਹਨੂੰ ਕਲਕੱਤਾ ਦੀ ਰਿਪੋਰਟ ਤੇ ਕਾਬੂ ਕੀਤਾ ਗਿਆ ਜੀ ਉਥੋਂ ਲਿਆਂਕੇ ਇਹਨੂੰ ਅਹਿਮਾਨਜਗ ਅਦਾਲਤ ਦੇ ਵਿੱਚ ਪੇਸ਼ ਕੀਤਾ ਅੱਗੇ ਇਹਦੀ ਪੁਸ਼ਟੀਸ਼ ਕਰਾਂਗੇ ਜਦੋਂ ਇਹਨਾਂ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਹਮਲੇ ਚਲਿਆ ਕੇ ਨਪਟਾਰਾ ਕੀਤਾ ਜਾਏ ਕਿਸ ਨੇ ਕਿਹਨਾਂ ਥੱਗੀ ਮਾਰਦੇ ਸੀ ਜੀ ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾ ਕੇ ਭੇਜਦਾ ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਾਂਗੇ ਉਹਦਾ 12 ਲੱਖ ਲੱਗੇਗਾ 20 ਲੱਖ ਲੱਗੇਗਾ ਇਦਾਂ 1 ਲੱਖ ਲੱਗ ਵਗ ਵਕ ਵਕ ਦਰਖਾਸਤਾਂ ਹੈਗੀਆਂ ਟੋਟਲ ਹੁਣ ਤੱਕ ਕਿੰਨੇ ਲੱਖ ਦੀ ਤੇ ਵੀ ਨਹੀਂ ਬਚ ਚੁੱਕੀਆਂ ਲਗਭਗ ਕਰੀਬ ਮੇਰੇ ਪਾਸ 16 ਦਰਖਾਸਤਾਂ ਹੈਗੀਆਂ ਇਹਨਾਂ ਦੇ 16 ਦੇ ਵਿੱਚ ਕਿਸੇ ਦਾ 15 ਲੱਖ ਆ ਕਿਸੇ ਦਾ 20 ਲੱਖ ਇਦਾਂ ਕਰੀਬ 1.5 ਕਰੋੜ ਦੇ ਨੇੜੇ ਜਿਹੜੇ ਹੈਗੇ ਉਹ 1.5 ਕਰੋੜ ਹਾਂਜੀ 1.5 ਕਰੋੜ ਦੇ ਨੇੜੇ ਇਹ ਕੋਈ ਗੈਂਗਾ ਕੋਈ ਕਹਿੰਦਾ ਜੀ ਇਹ 4-5 ਜਣੇ ਆ ਜੀ ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ ਉਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਸ ਖੋਲਿਆ ਹੈ ਜਿਹੜਾ ਮੇਨ ਹੈ ਇਹਨਾਂ ਦੇ ਐਮ ਡੀ ਨਰਮਲਜੀਤ ਸਿੰਘ ਹੈਗਾ ਹੈ ਤੇ ਕੋਸ ਨੂੰ ਕਿੰਨਾ ਪਤਾ ਲੱਗਾ ਵੀ ਜਿਹੜੇ ਉੱਥੇ ਅਸੀਂ ਉਹਦਾ ਐਲਓਸੀ ਜਾਰੀ ਕਰਵਾਇਆ ਸੀਗਾ ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਆ ਸੀਗਾ ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਸੀਬ ਕਰਕੇ ਲੈ ਗਏ ਆ ਟ੍ਰਾਂਜ਼ੀਟਰ ਰਿਮਾਰਡ ਦੇ ਆ ਫਰਦਰ ਹੁਣ ਅਗਲੀ ਕੀ ਕਰਨੀ ਚਾਹੀਦੀ ਹੈ ਅਗਲੀ ਹੁਣ ਪੁੱਛ ਗਿਸ਼ ਕਰਾਂਗੇ ਉਹਨਾਂ ਤੋਂ ਵੀ ਇਹਨਾਂ ਨਾਲ ਕਿੱਥੋਂ ਕਿੱਥੋਂ ਆ ਕਿੰਨੇ ਕਿੰਨਾ ਪੈਸਾ ਇਹਨਾਂ ਦਾ ਕਿਹੜੇ ਕਿਹੜੇ ਕਾਊਂਟ ਦੇ ਵਿੱਚ ਗਿਆ ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੁਕੇ ਛਿਪਿਆ ਹੈ ਕਿਹੜੇ ਕਿਹੜੇ ਕੰਟਰੀ ਵਿੱਚ ਭੇਜ ਦਿੰਦਾ ਇਹਨਾਂ ਚਾਹ ਸਕਦਾ ਸੀ ਇਹਨਾਂ ਨੇ ਕ